ਕੀ ਕਰਨ ਜਾਣਾ ਬਾਜ਼ਾਰ ਹੈ ਵੇਲੇ ਉਹ ਯਾਰ ਮੈਂ ਚਪਲਾਂ ਲੈਣ ਲੜੀ ਆਪਣੀ ਤੇ ਚਪਲਾਂ ਦਾ ਜੇ 2 ਮਹੀਨੇ ਨਹੀਂ ਹੋਏ ਤਨ ਮੈਂ ਨਵਾਂ ਜੋੜਾ ਚਪਲਾਂ ਦਾ ਲੈ ਕੇ ਦਿੱਤਾ ਹੈ ਕਿਤਾ ਹੀ ਉਹ ਕਿੱਧਰ ਗਈਆਂ ਚਪਲਾਂ ਉਹ ਘਸ ਗਈਆਂ ਘਸ ਘਸ ਦੇ ਨ ਗਈਆਂ ਮੇਰੇ ਸਾੜੇ ਦੀਆਂ ਮੇਰੀਆਂ ਨਹੀਂ ਘਸਦੀਆਂ ਤੇਰੀਆਂ ਹੀ ਘਸਦੀਆਂ ਦੂਜੇ ਦਿਨ ਚਪਲਾਂ ਤੇ ਤੂੰ ਉਹ ਚਪਲਾਂ ਪਾ ਕੇ ਫਿਰ 올림픽 'ਚ ਦੌੜਦੀਆਂ ਤੇਰੀਆਂ ਚਪਲਾਂ ਘਸ ਜਾਂਦੀਆਂ ਬਦਲਾ ਮਰਨਦਾ ਹੀ ਮੇਰ ਨੂੰ ਯਾਰ ਮੈਨੂੰ ਕੀ ਪਤਾ ਕਿਵੇਂ ਘਸ ਗਈਆਂ ਉਹ ਮੇ ਸਕੂਟਰੀ ਦਾ ਹੌਂਦੀ ਆਉਂਦੀ ਹੁੰਦੇ ਹੁੰਦੇ ਟੁੱਟ ਗਈਆਂ ਹਾਂ ਬਹਾ ਉਹ ਆ ਜਾਂਦੇ ਹਨ ਜਨਾਨੀਆਂ ਸਕੂਟਰੀ ਲਾ ਅੰਦਰ ਲੌਕ ਕਰਕੇ ਮੈਨੂੰ ਚਾਬੀ ਦੇ ਤਾਨੂੰ ਬਿਮਾਰੀ ਤਾਨੂੰ ਤਾਂ ਪੈਰਾਂ ਨਾਲ ਕਾ ਤੋ ਰੋਕਦੀ ਇਹਨਾਂ ਸਕੂਟਰੀ ਬ੍ਰੇਕਾਂ ਕੰਮ ਲਾਉਂਦੀ ਤੂੰ ਜਦੋਂ ਰੁਕਣੀ ਪੈਰ ਲਾ ਕੇ ਰੋਕਣੀ ਜਦੋਂ ਰੁਕਣੀ ਪੈਰ ਲਾ ਕੇ ਉਹਨੇ ਤਾਂ ਸਕੂਟਰੀ ਤੇਲ ਨਹੀਂ ਹਾਂਦੀ ਮੇਰੇ ਸਾਡੇ ਜਿੰਨੀਆਂ ਤੋਂ ਚਪੜਾਂ ਦੇ ਸਾਹਤੀਆਂ ਜਿਨੇ ਚਪੜਾਂ ਦੇ ਜੋੜੇ ਲੱਗ ਚੱਲੇ ਪੱਲਾ ਮਰਨਦਾ ਹੀ ਮੇਰੇ ਨਾਲ ਤੇ ਬੰਦਾ ਬ੍ਰੇਕਾਂ ਨਾਲੇ ਬ੍ਰੇਕਾਂ ਕਾ ਲਾ ਦਿੱਤੀ ਆ ਕੰਪਨੀ ਨੇ ਯਾਰ ਮੇਰਾ ਨਹੀਂ ਆ ਜਾਂਦਾ ਬ੍ਰੇਕ ਨਾ ਆਉਂਦੀ ਪੈਰ ਵੀ ਤੇ ਲਾਈ ਦਈਆ ਆਹੋ ਪੈਰ ਲਾਈਦੇ ਆ ਉਹ ਨਹੀਂ ਤਾਂ ਲਾ ਲੰਦੀਆ ਪੈਰ ਥੱਲੇ ਅੱਗੇ ਜਿਹੜਾ ਭਲਾ ਮਾਸ ਕੋਈ ਤੁਹਾਡੇ ਧੱਗੇ ਚੜ ਜਾਂਦਾ ਉਹਦੇ ਪੈਰ ਚੁੱਕ ਦਿੰਦੀਆਂ ਨਾ ਤੁਸੀਂ ਉਹਨੂੰ ਤਾਂ ਦੁਨੀਆ ਤੋਂ ਚੁੱਕ ਦਿੰਦੀਆਂ ਜੀ ਆਪਣੇ ਦੇ ਪੈਰ ਲਾ ਲੰਦੀਆਂ ਲਾ ਕੇ ਰੰਦਾ ਹੀ ਮਰਨਾ ਮਰਕੋਣ ਲਿਆ ਜਾਂਦੇ ਚਪੜਾ ਜੁਪੜਾ ਕਹਾਂ ਸਕੂਟਰੀ ਲਾ ਦੇ ਬੰਦਿਆਂ ਵਾਂਗ ਬੰਦਾ ਉਹਨੇ ਇਹਦੇ ਸਕੂਟਰੀ ਨਹੀਂ ਆ ਜੰਗੀਆਂ ਤਰੀਆਂ ਚਪੜਾ ਮਹਿੰਗੀਆਂ ਪੈੜ ਨਹੀਂ ਮੈਨੂੰ ਸਾਰੀ ਜ਼ਿੰਦਗੀ ਪੈਰ ਤੇ ਮੈਂ ਲਾਉਣੀ ਆ ਸਕੂਟਰੀ ਰੁੱਕਣ ਲੱਗਿਆ ਮੈਨੂੰ ਕੋਈ ਵਧੀਆ ਪੱਕੀਆਂ ਜੱਪੜਾ ਲਾ ਕੇ ਦੋ ਪੱਕੀਆਂ ਤੈਨੂੰ ਮੈਂ ਕਿਹੜੀਆਂ ਲਾਣਾ ਸੀਮਿੰਟ ਵਾਲਾ ਤੇਰੇ ਪੈਰਾਂ ਤੇ ਅਸ ਪੱਕੀਆਂ ਜੱਪੜਾ ਲਾ ਕੇ ਦੋ ਐਂਡੀਆਂ ਕਿਹੜੀਆਂ ਪੱਕੀਆਂ ਜੱਪੜਾ ਲਾਉਦੀ ਤੂੰ ਅੱਜ ਚੱਲ ਮਰ ਕੋ ਬਿਲਡਿੰਗ ਵਾਲੇ ਨਾਲ ਲੋਹੇ ਦੀਆਂ ਬਣਵਾ ਦਿੰਦਾ ਤੈਨੂੰ ਕੁੜੀਆਂ ਵਾਲਾ ਤੇਰੇ ਪੈਰਾਂ ਅੱਧ ਨਾਲੇ ਰੋਡ ਤੇ ਚਿੰਗਾਰੇ ਕੱਢਦੀ ਜਾਂੀ ਕੰਨਾ ਮਰਨਦਾ ਹੀ ਮੇਰਨ